ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਸਾਹਿਬ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ ਕਿ ਹੇ ਭਾਈ, ਇਹ ਜਗਤ ਮਾਨੋ ਇੱਕ ਸਮੁੰਦਰ ਹੈ ਜਿਸ ਦੇ ਵਿੱਚ ਵਿਕਾਰਾਂ ਦਾ ਪਾਣੀ ਠਾਠਾਂ ਮਾਰ ਰਿਹਾ ਹੈ। ਬੜੇ ਵਿਕਾਰ ਨੇ ਇਹਦੇ ਵਿੱਚ ਭਰੇ ਹੋਏ। ਤੇ ਸਤਿਗੁਰੂ ਜੀ ਕਹਿੰਦੇ ਫਿਰ ਇਸ ਸਮੁੰਦਰ ਦੇ ਵਿੱਚੋਂ ਜਿਹੜਾ ਵਿਕਾਰਾਂ ਦੇ ਠਾਠਾਂ ਦਾ ਭਰੇ ਮਾਰ ਰਿਹਾ ਹੈ, ਵਿਕਾਰਾਂ ਦਾ ਭਰਿਆ ਹੋਇਆ ਸਮੁੰਦਰ ਹੈ, ਇਸ ਸਮੁੰਦਰ ਦੇ ਵਿੱਚੋਂ ਉਹੀ ਮਨੁੱਖ ਪਾਰ ਲੰਘ ਜਾਂਦਾ ਹੈ ਜਿਹੜਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿੰਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦਾ ਹੈ। ਸਾਧ ਸੰਗਤ ਕੈ ਸੰਗ ਵਸੈ ਵਡਭਾਗੀ ਪਾਏ। ਜਿਹੜਾ ਸਾਧ ਸੰਗਤ ਦੇ ਨਾਲ ਮੇਲ ਜੋਲ ਰੱਖਦਾ ਹੈ, ਜਿਸ ਤਰ੍ਹਾਂ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦੇ ਨੇ, ਹਰ ਰੋਜ਼ ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਦੇ ਨੇ, ਕਿਰਪਾ ਕਰਦੇ ਨੇ, ਸਾਨੂੰ ਆਹ ਦੋ ਘੜੀ ਸੰਗਤ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਦੇ ਨੇ। ਜਿਹੜੇ ਗੁਰੂ ਚਰਨਾਂ ਦੇ ਵਿੱਚ ਆਉਂਦੇ ਹਾਂ ਅਸੀਂ ਵਡਭਾਗੇ ਹਾਂ, ਵੱਡੇ ਕਰਮ ਨੇ ਸਾਡੇ ਕੋਈ ਕੀਤੇ ਹੋਏ ਜਿਹਦੇ ਕਰਕੇ ਸਾਨੂੰ ਗੁਰੂ ਦੀ ਸੰਗਤ ਪ੍ਰਾਪਤ ਹੈ। ਇਹ ਹੁਣ ਪੂਰੇ ਨਗਰ ਨਗਰ ਦੇ ਵਿੱਚ ਕਿੰਨੇ ਲੋਕ ਵਸਦੇ ਨੇ, ਪਰ ਹਰੇਕ ਗੁਰੂ ਦੇ ਚਰਨਾਂ 'ਚ ਨਹੀਂ ਆ ਸਕਦਾ ਹੈ। ਗੁਰੂ ਚਰਨਾਂ 'ਚ ਉਹ ਆਉਂਦਾ ਹੈ ਜਿਹਦੇ ਗੁਰੂ ਦੀ ਕਿਰਪਾ ਹੁੰਦੀ ਹੈ, ਜਿਹਨੂੰ ਗੁਰੂ ਪਾਤਸ਼ਾਹ ਮਹਾਰਾਜ ਆਪ ਮਿਹਰ ਕਰਕੇ ਇਸ ਭਾਗ ਸਮਾਂ ਬਖਸ਼ਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਜਿਹੜਾ ਵਡਭਾਗੀ ਸੰਗਤ ਦੇ ਨਾਲ ਮੇਲ ਜੋਲ ਰੱਖਦਾ ਹੈ, ਸੰਗਤ ਦੇ ਵਿੱਚ ਆਉਂਦਾ ਹੈ, ਇਹ ਦਾਤ ਸਾਹਿਬ ਜੀ ਕਹਿੰਦੇ ਭਾਈ ਉਸ ਕਿਸੇ ਭਾਗਾਂ ਵਾਲੇ ਨੂੰ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ। ਦੇਖੋ ਕਿਰਪਾ ਸਾਹਿਬ ਜੀ ਦੀ ਹੈ, ਆ ਗਏ ਹਾਂ ਇੱਥੇ ਆ ਕੇ ਸਤਿਗੁਰਾਂ ਦੇ ਬਚਨਾਂ ਨੂੰ ਸੁਣਨਾ ਪਹਿਲਾ ਸਾਡੀ ਪਹਿਲੀ ਕਲਾਸ ਹੈ, ਪਹਿਲਾਂ ਸੁਣਨਾ। ਤੇ ਦੂਸਰੇ ਨੰਬਰ ਤੇ ਫਿਰ ਸਤਿਗੁਰਾਂ ਦੇ ਜੋ ਬਚਨ ਸੁਣੇ ਨੇ ਉਹਨਾਂ ਨੂੰ ਅਸੀਂ ਮੰਨਣਾ। ਤੇ ਜਦੋਂ ਮੰਨ ਕੇ ਫਿਰ ਗੁਰੂ ਪਾਤਸ਼ਾਹ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ, ਜਿੱਥੋਂ ਸਤਿਗੁਰੂ ਜੀ ਸਾਨੂੰ ਰੋਕਦੇ ਨੇ ਉੱਥੋਂ ਰੁਕਣਾ, ਜਿੱਧਰ ਨੂੰ ਤੋਰਦੇ ਨੇ ਉੱਧਰ ਨੂੰ ਤੁਰਨਾ, ਭਲਾਈ ਵੱਲ ਤੋਰਦੇ ਨੇ, ਮਾੜੇ ਕੰਮਾਂ ਤੋਂ ਰੋਕਦੇ ਨੇ, ਇਹਨਾਂ ਤੋਂ ਰੁਕਣਾ ਤੇ ਭਲਾਈ ਦੇ ਕੰਮਾਂ ਬਾਰੇ ਚੱਲਣਾ। ਫਿਰ ਉਸ ਅਕਾਲ ਪੁਰਖ ਜੀ ਦੀ ਸਿਫਤ ਸਲਾਹ ਦੇ ਗੀਤ ਗਾਉਣੇ ਮਨ ਕਰਕੇ।
ਫਿਰ ਹੌਲੀ ਹੌਲੀ ਐਸੀ ਰੰਗਤ ਚੜ੍ਹ ਜਾਂਦੀ ਹੈ। ਪਾਤਸ਼ਾਹ ਕਹਿੰਦੇ ਭਾਈ ਫਿਰ ਉਹ ਮਨੁੱਖ ਜਿਹੜਾ ਹੈ ਇਹ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਹੋ ਜਾਂਦਾ ਹੈ। ਹੋਵੇਗਾ ਉਹ ਜਿਹੜਾ ਸੰਗਤ ਕਰੇਗਾ ਗੁਰੂ ਦੀ। ਇਸੇ ਕਰਕੇ ਤੇ ਸਾਹਿਬ ਜੀਆਂ ਨੇ ਸਾਨੂੰ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ ਹੈ, ਵਾਰ-ਵਾਰ ਵਚਨ ਕਹੇ ਨੇ ਭਾਈ ਸੰਗਤ ਵਿੱਚ ਆਇਆ ਕਰ, ਸੰਗਤ ਵਿੱਚ ਆਇਆ ਕਰ, ਕਿਉਂਕਿ ਸੰਗਤ ਦੇ ਵਿੱਚ ਆ ਕੇ ਗੁਰੂ ਦੇ ਬਚਨਾਂ ਨੂੰ ਸੁਣ ਕੇ, ਗੁਰੂ ਦੀ ਵਿਚਾਰ ਸੁਣ ਕੇ, ਬਾਣੀ ਨੂੰ ਪੜ੍ਹ ਕੇ ਮਨ ਨੇ ਇੱਕ ਦਿਨ ਸਤਿਗੁਰੂ ਜੀ ਨੇ ਕਿਰਪਾ ਕਰ ਦੇਣੀ ਹੈ, ਇਹ ਵਿਕਾਰਾਂ ਦੇ ਪਾਸਿਓਂ ਹਟ ਜਾਣਾ। ਜਿੰਨਾ ਚਿਰ ਅਸੀਂ ਸੰਗਤ ਵਿੱਚ ਨਹੀਂ ਬੈਠਾਂਗੇ, ਕੁਸੰਗਤ ਵਿੱਚ ਬੈਠਾਂਗੇ, ਉੱਥੇ ਕੁਸੰਗਤ ਦਾ ਰੰਗ ਚੜ੍ਹੇਗਾ, ਵਿਕਾਰਾਂ ਦਾ ਰੰਗ ਚੜ੍ਹੇਗਾ, ਸੰਸਾਰ ਦਾ ਰੰਗ ਚੜ੍ਹੇਗਾ। ਪਰ ਜਦੋਂ ਸੰਗਤ ਵਿੱਚ ਬੈਠਾਂਗੇ ਗੁਰੂ ਦੀ, ਜਿੱਥੇ ਗੁਰੂ ਦੀ ਗੱਲ ਹੋ ਰਹੀ ਹੈ, ਜਿੱਥੇ ਨਿਰੰਕਾਰ ਦੀ ਗੱਲ ਹੋ ਰਹੀ ਹੈ, ਫਿਰ ਉੱਥੇ ਮਨ ਕਦੇ ਨਾ ਕਦੇ ਤੇ ਕਿਰਪਾ ਗੁਰੂ ਕਰੇਗਾ, ਕਦੇ ਤੇ ਕਦੇ ਨਾ ਕਦੇ ਤੇ ਸਾਡੇ ਤੇ ਮਿਹਰ ਦੀ ਨਜ਼ਰ ਕਰੇਗਾ ਸਤਿਗੁਰੂ ਜੀ। ਸਾਡੇ ਮਨ ਦੇ ਵਿੱਚੋਂ ਵਿਕਾਰਾਂ ਨੂੰ ਕੱਢ ਕੇ ਸਤਿਗੁਰ ਪੂਰੈ ਸਿਰ ਹੱਥ ਧਰ। ਜਦੋਂ ਗੁਰੂ ਨੇ ਕਿਰਪਾ ਕੀਤੀ, ਸਾਡੇ ਸਿਰ ਤੇ ਹੱਥ ਰੱਖ ਦਿੱਤਾ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਫਿਰ ਬੁਰਿਆਈਆਂ ਨੂੰ ਵਿੱਚੋਂ ਮਾਰ ਕੇ ਕੱਢ ਦੇਣਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸਾਧ ਸੰਗਤ ਕੈ ਸੰਗ ਵਸੈ, ਜਿਹੜਾ ਵੀ ਮਨੁੱਖ ਸਾਧ ਸੰਗਤ ਦੇ ਵਿੱਚ ਹਰੀ ਦੇ ਪਿਆਰਿਆਂ ਦੀ ਸੰਗਤ ਦੇ ਨਾਲ ਮੇਲ ਜੋਲ ਰੱਖਦਾ ਹੈ, ਬੜਭਾਗੀ ਪਾਏ। ਪਾਤਸ਼ਾਹ ਕਹਿੰਦੇ ਉਹ ਬੜਭਾਗੀ, ਕੋਈ ਭਾਗਾਂ ਵਾਲਾ ਇਹ ਦਾਤ, ਨਾਮ ਦੀ ਦਾਤ ਹਾਸਲ ਕਰਦਾ ਹੈ। ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਕੀ। ਇੱਥੇ ਪਾਤਸ਼ਾਹ ਬਚਨ ਕਰਦੇ ਨੇ, ਹੇ ਪ੍ਰਭੂ ਜੀ, ਤੇਰੇ ਸੇਵਕ ਤੇਰੀ ਸਿਫਤ ਸਲਾਹ ਦੀ ਜਿਹੜੀ ਬਾਣੀ ਉਚਾਰਦੇ ਹਨ ਤੇ ਤੇਰਾ ਦਾਸ ਉਹ ਬਾਣੀ ਨੂੰ ਹਰ ਵੇਲੇ ਸੁਣ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ। ਅੱਜ ਅਸੀਂ ਸਾਰੇ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ। ਤਿੰਨ ਦਿਹਾੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸੰਬੰਧ ਦੇ ਵਿੱਚ ਮਨਾਏ ਜਾਂਦੇ ਨੇ। ਇੱਕ ਸੰਪੂਰਨ ਸੰਪੂਰਨਤਾ ਦਿਵਸ ਮਨਾਇਆ ਜਾਂਦਾ ਹੈ, ਇੱਕ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ, ਤੀਸਰਾ ਫਿਰ ਗੁਰਤਾ ਗੱਦੀ ਦਿਵਸ ਮਨਾਇਆ ਜਾਂਦਾ ਹੈ। ਇਸ ਕਰਕੇ ਪ੍ਰਕਾਸ਼ ਦਾ ਅਰਥ ਹੈ ਹਨੇਰਾ ਜਿੱਥੇ ਹੋਵੇ, ਹਨੇਰੇ ਦੇ ਵਿੱਚ ਦੀਵਾ ਬਾਲ ਦਿੱਤਾ ਜਾਵੇ ਤਾਂ ਉੱਥੇ ਪ੍ਰਕਾਸ਼ ਹੋ ਜਾਂਦਾ ਹੈ। ਚਾਨਣ ਦਾ ਭਾਵ ਪ੍ਰਕਾਸ਼ ਹੈ, ਚਾਨਣ ਹਨੇਰੇ ਦਾ, ਹਨੇਰੇ ਨੂੰ ਦੂਰ ਕਰਨ ਵਾਲਾ।
ਤੇ ਇਸੇ ਕਰਕੇ ਸਾਡੇ ਅੰਦਰ ਜਿਹੜਾ ਅਗਿਆਨਤਾ ਦਾ ਹਨੇਰਾ ਸੀ, ਵਿਕਾਰਾਂ ਦਾ ਹਨੇਰਾ ਸੀ, ਉਹਨੂੰ ਦੂਰ ਕਰਨ ਵਾਸਤੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਡੇ ਤੇ ਤਰਸ ਖਾ ਕੇ ਬੜੀ ਵੱਡੀ ਬਖਸ਼ਿਸ਼ ਕੀਤੀ। ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪ੍ਰਕਾਸ਼ ਕੀਤੇ, ਬਾਣੀ ਇਕੱਠੀ ਕੀਤੀ। ਮੈਂ ਸੰਖੇਪ ਦੇ ਵਿੱਚ ਹੀ ਬੇਨਤੀ ਕਰਾਂਗਾ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਹੈ। ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜਦੋਂ ਸਰੀਰ ਕਰਕੇ ਸੰਸਾਰ ਤੋਂ ਜਾਣ ਲੱਗੇ ਨੇ, ਗੁਰਤਾ ਗੱਦੀ ਦੀ ਦਾਤ ਸਤਿਗੁਰਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੂੰ ਬਖਸ਼ੀ। ਸਾਰੀ ਸੰਗਤ ਨੂੰ ਹੁਕਮ ਹੋਇਆ ਕਿ ਭਾਈ ਅੱਜ ਤੋਂ ਗੁਰੂ ਰਾਮਦਾਸ ਮਹਾਰਾਜ ਗੁਰੂ ਨੇ, ਸਾਰੇ ਇਹਨਾਂ ਦੇ ਚਰਨੀ ਲੱਗੋ, ਇਹਨਾਂ ਨੂੰ ਨਮਸਕਾਰ ਕਰੋ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਵੀ ਪੰਜ ਪੈਸੇ, ਨਾਰੀਅਲ, ਫੁੱਲ ਆਦਿਕ ਰੱਖ ਕੇ ਜਿਸ ਤਰ੍ਹਾਂ ਦਾ ਵੀ ਉਸ ਸਮੇਂ ਦਾ ਗੁਰਤਾ ਗੱਦੀ ਦੇਣ ਦਾ ਸਤਿਗੁਰਾਂ ਦਾ ਰੀਤੀ ਰਿਵਾਜ ਸੀ, ਗੁਰਤਾ ਗੱਦੀ ਦੀ ਬਖਸ਼ਿਸ਼ ਕਰਕੇ ਆਪ ਵੀ ਸਤਿਗੁਰੂ ਜੀਆਂ ਨੇ ਗੁਰੂ ਰਾਮਦਾਸ ਜੀਆਂ ਦੇ ਨੂੰ ਨਮਸਕਾਰ ਕੀਤੀ ਹੈ, ਮੱਥਾ ਟੇਕਿਆ ਹੈ ਤੇ ਸਾਰੀ ਸੰਗਤ ਨੇ ਵੀ ਟੇਕਿਆ ਹੈ। ਮੋਹਰੀ ਪੁੱਤ ਜੇ ਸਤਿਗੁਰੂ ਜੀਆਂ ਦਾ ਬਚਨ ਆਉਂਦੇ ਨੇ, ਮੋਹਰੀ ਪੁੱਤ ਸਨਮੁਖ ਹੋਇਆ ਰਾਮਦਾਸੈ ਪੈਰੀ ਪਾਏ ਜੀ। ਸਤਿਗੁਰਾਂ ਦੇ ਦੋ ਪੁੱਤਰ ਸੀ, ਬਾਬਾ ਮੋਹਰੀ ਜੀ ਤੇ ਬਾਬਾ ਮੋਹਨ ਜੀ। ਮੋਹਰੀ ਜੀਆਂ ਨੇ ਨਮਸਕਾਰ ਕੀਤੀ ਹੈ, ਪਰ ਬਾਬਾ ਮੋਹਨ ਜੀ ਉਹ ਵਿਤਕਰਾ ਰੱਖਦੇ ਨੇ ਕਿ ਇਹ ਤੇ ਸਾਡੇ ਘਰ ਦਾ ਸੇਵਕ ਸੀ ਤੇ ਹੱਕ ਸਾਡਾ ਸੀ ਗੁਰਤਾ ਗੱਦੀ ਦਾ, ਕਿਉਂਕਿ ਅਸੀਂ ਪੁੱਤਰ ਹਾਂ, ਪਰ ਇਹ ਲੈ ਗਿਆ ਹੈ ਰਾਮਦਾਸ ਭਾਈ ਜੇਠਾ ਜੀ, ਇਸ ਕਰਕੇ ਮੈਂ ਇਹਦੇ ਚਰਨੀ ਨਹੀਂ ਪਵਾਂਗਾ। ਵਿਰੋਧਤਾ ਕੀਤੀ ਬਾਬੇ ਮੋਹਨ ਜੀ ਨੇ। ਹੰਸ ਬੰਦਗੀ ਵਾਲੇ ਹਰ ਵੇਲੇ ਉਸ ਅਕਾਲ ਪੁਰਖ ਜੀ ਦੀ ਯਾਦ ਵਿੱਚ ਜੁੜੇ ਰਹਿੰਦੇ, ਅਵਧੂਤ ਬਿਰਤੀ ਦੇ। ਤੇ ਉਸ ਦਿਨ ਜਦੋਂ ਫਿਰ ਵਿਰੋਧਤਾ ਕੀਤੀ ਗੁਰੂ ਰਾਮਦਾਸ ਜੀਆਂ ਦੀ, ਬਾਬਾ ਮੋਹਨ ਜੀ ਆਪਣੇ ਚੁਬਾਰੇ ਵਿੱਚ ਚਲੇ ਜਾਂਦੇ ਨੇ। ਜਦੋਂ ਫਿਰ ਬੰਦਗੀ ਦੇ ਵਿੱਚ ਬੈਠਦੇ ਨੇ, ਜਿਹੜਾ ਆਨੰਦ ਅੱਗੇ ਆਉਂਦਾ ਸੀ, ਬਿਰਤੀ ਅਕਾਲ ਪੁਰਖ ਦੇ ਨਾਲ ਜੁੜਦੀ ਸੀ, ਅੱਜ ਉਹ ਬਿਰਤੀ ਨਹੀਂ ਜੁੜਦੀ ਹੈ। ਕੋਈ ਆਨੰਦ ਨਹੀਂ ਬਣਦਾ, ਕੋਈ ਰਸ ਨਹੀਂ ਬਣਦਾ ਹੈ। ਫਿਰ ਗੁਰੂ ਪਾਤਸ਼ਾਹ ਜੀਆਂ ਦੇ ਕੋਲ ਆਏ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਤੇ ਨਮਸਕਾਰ ਕੀਤੀ ਬਾਬਾ ਮੋਹਨ ਜੀਆਂ ਨੇ ਤੇ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ ਗੁਰੂ ਪਿਤਾ ਜੀਓ, ਜਿਹੜਾ ਆਨੰਦ ਅੱਗੇ ਆਉਂਦਾ ਸੀ ਬੰਦਗੀ ਦੇ ਵਿੱਚ, ਜਿਹੜੀ ਬਿਰਤੀ ਸੁਰਤੀ ਅੱਗੇ ਅਕਾਲ ਪੁਰਖ ਜੀ ਦੇ ਚਰਨਾਂ 'ਤੇ ਜੁੜਦੀ ਸੀ, ਅੱਜ ਕਿਉਂ ਨਹੀਂ ਜੁੜੀ ਹੈ?
ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਮੋਹਨ ਜੀ, ਤੁਸੀਂ ਜਿਹੜਾ ਇਹ ਭਾਈ ਜੇਠਾ ਜੀਆਂ ਦਾ ਤੇ ਗੁਰੂ ਰਾਮਦਾਸ ਜਿਹੜੇ ਹੁਣ ਗੁਰੂ ਰਾਮਦਾਸ ਬਣੇ ਨੇ, ਇਹਨਾਂ ਦੀ ਵਿਰੋਧਤਾ ਕੀਤੀ ਹੈ, ਇਹਨਾਂ ਦੇ ਚਰਨੀ ਨਹੀਂ ਲੱਗੇ ਹੋ, ਇਹਨਾਂ ਨੂੰ ਨਮਸਕਾਰ ਨਹੀਂ ਕੀਤੀ, ਇਸ ਕਰਕੇ ਹੁਣ ਤੁਹਾਡਿਆਂ ਇਹ ਹਾਲਤ ਹੋਈ ਹੈ, ਤਾਂ ਕਰਕੇ ਤੁਹਾਡੀ ਬਿਰਤੀ ਜਿਹੜੀ ਉਹ ਅਕਾਲ ਪੁਰਖ ਜੀ ਦੇ ਨਾਲ ਨਹੀਂ ਜੁੜ ਰਹੀ ਹੈ। ਫਿਰ ਹੁਣ ਕਿਰਪਾ ਕਰੋ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਹੁਣ ਕਿਰਪਾ ਨਹੀਂ ਹੋਣੀ ਹੈ ਤੇਰੇ ਤੇ, ਹੁਣ ਰਾਮਦਾਸ ਜੀ ਦੇ ਪੁੱਤਰ ਗੁਰਤਾ ਗੱਦੀ ਤੇ ਬੈਠਣਗੇ। ਤੇ ਪਾਤਸ਼ਾਹ ਜੀਆਂ ਨੇ ਆਪਣੇ ਕੋਲੋਂ ਗੁਰਬਾਣੀ ਦੀਆਂ ਪੋਥੀਆਂ ਬਾਬਾ ਮੋਹਨ ਜੀ ਨੂੰ ਦਿੱਤੀਆਂ। ਕਹਿੰਦੇ ਇਹ ਬਾਣੀ ਦੀਆਂ ਪੋਥੀਆਂ ਲੈ ਜਾਓ, ਸਾਂਭ ਕੇ ਰੱਖਣੀ ਹੈ ਇਮਾਨਤ ਅਮਾਨਤ, ਤੇ ਜਦੋਂ ਇਹਨਾਂ ਦੇ ਪੁੱਤਰ ਗੁਰਤਾ ਗੱਦੀ ਤੇ ਸੁਭਾਏਮਾਨ ਹੋਣਗੇ, ਫਿਰ ਉਹ ਜਾ ਕੇ ਤੁਹਾਤੋਂ ਬਾਣੀ ਦੀਆਂ ਪੋਥੀਆਂ ਲੈਣ ਵਾਸਤੇ ਜਾਣਗੇ ਤੇ ਤੁਸੀਂ ਉਹਨਾਂ ਨੂੰ ਨਮਸਕਾਰ ਕਰੋਗੇ, ਫਿਰ ਤੁਹਾਡੀ ਬਿਰਤੀ ਲੱਗੇਗੀ। ਤੇ ਸਮਾਂ ਬਤੀਤ ਹੋਇਆ, ਗੁਰੂ ਰਾਮਦਾਸ ਮਹਾਰਾਜ ਜੀਆਂ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ ਤੇ ਹਰਮੰਦਰ ਸਾਹਿਬ ਜੀ ਜਿਹੜੇ ਨੀਂਹ ਜਿਹਦੀ ਸਾਈਂ ਮੀਆਂ ਮੀਰ ਜੀ ਨੇ ਰੱਖੀ ਸੀ, ਹਰਮੰਦਰ ਸਾਹਿਬ ਜੀ ਦੀ ਵੀ ਉਸਾਰੀ ਹੋ ਗਈ, ਹਰਮੰਦਰ ਸਾਹਿਬ ਤਿਆਰ ਹੋ ਗਏ। ਤੇ ਬਾਬਾ ਬੁੱਢਾ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਵਚਨ ਕਰਦੇ ਨੇ, ਸਤਿਗੁਰ ਪਾਤਸ਼ਾਹ, ਇਹ ਜਿਹੜੇ ਆਪ ਜੀ ਨੇ ਮਕਾਨ, ਇਹ ਮੰਦਰ ਤਿਆਰ ਕਰਵਾਏ ਨੇ, ਇੱਥੇ ਰਹੇਗਾ ਕੌਣ? ਤੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ, ਬਾਬਾ ਬੁੱਢਾ ਜੀ, ਇਹ ਹਰੀ ਦਾ ਮੰਦਰ ਹੈ, ਇਹ ਹਰ ਮੰਦਰ ਹੈ, ਇੱਥੇ ਹਰੀ ਹੀ ਨਿਵਾਸ ਕਰੇਗਾ। ਤੇ ਫਿਰ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ, ਜਿਹੜੀਆਂ ਬਾਣੀ ਦੀਆਂ ਪੋਥੀਆਂ ਸਨ, ਉਹ ਗੁਰਬਾਣੀ ਦੀਆਂ ਪੋਥੀਆਂ ਬਾਬਾ ਮੋਹਨ ਜੀ ਦੇ ਕੋਲ ਨੇ ਤੇ ਉਹਨਾਂ ਕੋਲੋਂ ਲੈ ਕੇ ਆਉਣੀਆਂ ਨੇ। ਭਾਈ ਗੁਰਦਾਸ ਜੀ ਕਹਿੰਦੇ, ਜੀ ਮੈਨੂੰ ਹੁਕਮ ਕਰੋ, ਮੈਂ ਜਾ ਕੇ ਲੈ ਕੇ ਆਉਂਦਾ ਹਾਂ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਤੁਸੀਂ ਜਾਓ। ਅੰਮ੍ਰਿਤਸਰ ਤੋਂ ਗੋਇੰਦਵਾਲ ਸਾਹਿਬ ਗਏ ਭਾਈ ਗੁਰਦਾਸ ਜੀ, ਪਰ ਬਾਬਾ ਮੋਹਨ ਜੀਆਂ ਨੇ ਜਵਾਬ ਦੇ ਦਿੱਤਾ, ਅਸੀਂ ਪੋਥੀਆਂ ਨਹੀਂ ਦੇਣੀਆਂ ਹਨ। ਫਿਰ ਬਾਬਾ ਬੁੱਢਾ ਜੀ ਨੂੰ ਭੇਜਿਆ, ਬਾਬਾ ਬੁੱਢਾ ਜੀ ਗਏ, ਬਾਬਾ ਬੁੱਢਾ ਜੀਆਂ ਨੂੰ ਵੀ ਜਵਾਬ ਦੇ ਦਿੱਤਾ। ਆਪਣੀ ਸਮਾਧੀ ਲਾ ਕੇ ਆਪਣੇ ਚਵਾਰੇ ਦੇ ਵਿੱਚ ਕਾਫੀ ਕਾਫੀ ਸਮਾਂ, ਲੰਮਾ ਸਮਾਂ ਸਮਾਧੀ ਦੇ ਵਿੱਚ ਲੀਨ ਰਹਿੰਦੇ ਸਨ। ਕਈ ਕਈ ਮਹੀਨੇ ਵੀ ਗੁਜ਼ਰ ਜਾਂਦੇ ਸਨ ਬਾਬਾ ਮੋਹਨ ਜੀਆਂ ਨੂੰ ਸਮਾਧੀ ਵਿੱਚ ਬੈਠਿਆਂ। ਤੇ ਬਾਬਾ ਬੁੱਢਾ ਜੀ ਵੀ ਵਾਪਸ ਆ ਗਏ। ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਗਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ, ਜਾ ਕੇ ਬੌੜੀ ਸਾਹਿਬ ਜੀ ਦੇ ਵਿੱਚ ਇਸ਼ਨਾਨ ਕੀਤਾ। ਸਤਿਗੁਰੂ ਗੁਰੂ ਅਮਰਦਾਸ ਜੀਆਂ ਦੇ ਪਾਵਨ ਸਥਾਨਾਂ ਤੇ ਨਤਮਸਤਕ ਹੋ ਕੇ ਫਿਰ ਬਾਬਾ ਮੋਹਨ ਜੀਆਂ ਦੇ ਜਿੱਥੇ ਰਹਿੰਦੇ ਸਨ ਚਵਾਰੇ ਵੱਲ ਨੂੰ ਗਏ। ਉੱਥੇ ਜਾ ਕੇ ਸਤਿਗੁਰ ਪਾਤਸ਼ਾਹ ਜੀਆਂ ਨੇ ਜਿਹੜਾ ਰਸਤਾ ਬਣਿਆ ਹੋਇਆ ਸੀ, ਉਸ ਗਲੀ ਦੇ ਵਿੱਚ ਹੀ ਸਤਿਗੁਰ ਪਾਤਸ਼ਾਹ ਚੌਂਕੜਾ ਮਾਰ ਕੇ ਬੈਠ ਗਏ। ਫਿਰ ਬਾਬਾ ਮੋਹਨ ਜੀਆਂ ਦੀ ਉਸਤਤ ਕੀਤੀ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਟਾਰੇ, ਮੋਹਨ ਸੋਹਨ ਸੰਤ ਧਰਮਸਾਲ ਜੀਓ। ਉਸਤਤ ਕੀਤੀ, ਗੁਰਬਾਣੀ ਦੇ ਵਿੱਚ ਪਾਵਨ ਸ਼ਬਦ ਅੰਕਿਤ ਕੀਤੇ ਨੇ। ਤੇ ਫਿਰ ਬਾਬਾ ਮੋਹਨ ਜੀਆਂ ਦੀ ਕਹਿੰਦੇ ਨੇ ਸਮਾਧੀ ਖੁੱਲੀ, ਦਰਸ਼ਨ ਕੀਤੇ, ਗੁਰੂ ਅਰਜਨ ਦੇਵ ਜੀ ਆਏ ਨੇ, ਆ ਕੇ ਨਮਸਕਾਰ ਕੀਤੀ ਤੇ ਪਾਤਸ਼ਾਹ ਜੀ ਕਹਿਣ ਲੱਗੇ, ਬਾਬਾ ਜੀ ਜਿਹੜੀ ਅਮਾਨਤ ਗੁਰੂ ਸਾਹਿਬ ਜੀ ਤੁਹਾਨੂੰ ਸਮਾ ਕੇ ਗਏ ਸਨ, ਅਸੀਂ ਉਹ ਅਮਾਨਤ ਲੈਣ ਵਾਸਤੇ ਆਏ ਹਾਂ। ਫਿਰ ਆ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਬਾਬਾ ਮੋਹਨ ਜੀਆਂ ਨੇ ਪੋਥੀਆਂ ਦਿੱਤੀਆਂ ਤੇ ਸਤਿਗੁਰ ਪਾਤਸ਼ਾਹ ਜੀਆਂ ਨੇ ਫਿਰ ਇੱਕ ਪਾਲਕੀ ਤਿਆਰ ਕਰਵਾਈ। ਉਹ ਪਾਲਕੀ ਦੇ ਵਿੱਚ ਉਹ ਬਾਣੀ ਦੀਆਂ ਪੋਥੀਆਂ ਨੂੰ ਸੁਭਾਏਮਾਨ ਕਰਕੇ ਫਿਰ ਆਪ ਚੌਰ ਸਾਹਿਬ ਦੀ ਸੇਵਾ ਨੰਗੇ ਚਰਨ ਕਰਦੇ ਆਏ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਅੰਮ੍ਰਿਤਸਰ ਸਾਹਿਬ ਤੱਕ, ਜਿੱਥੇ ਅੱਜ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅਸਥਾਨ ਬਣਿਆ ਹੋਇਆ, ਥੜਾ ਸਾਹਿਬ ਬਣਿਆ ਹੋਇਆ, ਜਾਤ ਬਣੀ ਹੋਈ ਹੈ, ਜਿਹਦਾ ਨਾਮ ਅੜਸਠ ਤੀਰਥ ਰੱਖਿਆ। ਉਸ ਜਗ੍ਹਾ ਤੇ ਜਾ ਕੇ ਫਿਰ ਉਹਨਾਂ ਪੋਥੀਆਂ ਦਾ ਉਤਾਰਾ ਕੀਤਾ। ਉਸ ਤੋਂ ਬਾਅਦ ਫਿਰ ਸਤਿਗੁਰ ਪਾਤਸ਼ਾਹ ਜੀਆਂ ਨੇ ਬਾਬਾ ਬੁੱਢਾ ਜੀਆਂ ਨੂੰ ਹੁਕਮ ਕੀਤਾ, ਕੋਈ ਐਸੀ ਰਮ ਰਮਣੀਕ ਜਗ੍ਹਾ ਵੇਖੋ ਜਿੱਥੇ ਬੈਠ ਕੇ ਅਸੀਂ ਇਹਨਾਂ ਦਾ ਸਰੂਪ ਤਿਆਰ ਕਰ ਸਕੀਏ। ਫਿਰ ਰਾਮਸਰ ਜਿਹੜਾ ਅਸਥਾਨ ਬਣਿਆ ਹੋਇਆ ਹੈ, ਉਸ ਜਗ੍ਹਾ ਤੇ ਸਤਿਗੁਰ ਪਾਤਸ਼ਾਹ ਜੀਆਂ ਨੇ ਪਾਵਨ ਬਾਣੀ ਰਖਵਾਈ ਤੇ ਭਾਈ ਗੁਰਦਾਸ ਜੀਆਂ ਨੇ ਸਾਰੀ ਬਾਣੀ ਫਿਰ ਲਿਖੀ ਤੇ ਇੱਕ ਪੋਥੀ ਤਿਆਰ ਕੀਤੀ ਜਿਹਦਾ ਨਾਮ ਰੱਖਿਆ ਗਿਆ ਪੋਥੀ ਸਾਹਿਬ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਪੋਥੀ ਸਾਹਿਬ ਤਿਆਰ ਕਰਕੇ ਫਿਰ ਕਹਿੰਦੇ ਇਹਦਾ ਸੁਖਾਸਨ ਕਿੱਥੇ ਕੀਤਾ ਜਾਵੇ, ਤੇ ਜਿੱਥੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਜਿਹੜਾ ਅੰਮ੍ਰਿਤ ਸਰੋਵਰ ਦੇ ਵਿੱਚੋਂ ਮਿੱਟੀ ਕੱਢੀ ਸੀ, ਉਸ ਮਿੱਟੀ ਦੇ ਨਾਲ ਸਥਾਨ ਬਣਾਇਆ ਸੀ ਕੋਠਾ ਸਾਹਿਬ, ਜਿੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਰਾਮ ਕਰਿਆ ਕਰਦੇ ਸੀ। ਤੇ ਪਾਤਸ਼ਾਹ ਕਹਿੰਦੇ ਉਸ ਜਗ੍ਹਾ ਤੇ ਸੋਹਣਾ ਇੱਕ ਪਲੰਗ ਸਾਹਿਬ ਤਿਆਰ ਕਰਵਾਇਆ ਤੇ ਉਸ ਉੱਪਰ ਸਤਿਗੁਰਾਂ ਨੇ ਫਿਰ ਪੋਥੀ ਸਾਹਿਬ ਜੀ ਨੂੰ ਸੁਖਾਸਨ ਕੀਤਾ ਤੇ ਆਪ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਨੇ ਉਸ ਪਲੰਗ ਦੇ ਨੀਚੇ ਆਪਣਾ ਆਸਣ ਲਾਇਆ। ਅੱਜ ਅਸੀਂ ਦਰਬਾਰ ਸਾਹਿਬ ਦੇ ਵਿੱਚ ਬੈਠਣ ਵਾਸਤੇ ਵੀ ਪੀੜੇ ਕੁਰਸੀਆਂ ਭਾਲਦੇ ਹਾਂ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਨੂੰ ਸਤਿਕਾਰ ਕਰਨਾ ਸਿਖਾਇਆ। ਆਪ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜਿਸ ਦਿਨ ਤੋਂ ਪੋਥੀ ਸਾਹਿਬ ਤਿਆਰ ਕਰਕੇ ਕੋਠਾ ਸਾਹਿਬ ਦੇ ਵਿੱਚ ਪਲੰਗ ਸਾਹਿਬ ਦੇ ਉੱਪਰ ਸੁਖਾਸਨ ਕਰਦੇ ਨੇ ਸਤਿਗੁਰ ਪਾਤਸ਼ਾਹ। ਉਸ ਤੋਂ ਬਾਅਦ ਕਦੇ ਵੀ ਫਿਰ ਬੈੱਡ ਤੇ ਆਰਾਮ ਨਹੀਂ ਕੀਤਾ ਹੈ। ਉਹ ਨੀਚੇ ਧਰਤੀ ਦੇ ਉੱਪਰ ਆਸਣ ਵਸਾ ਕੇ ਸਤਿਗੁਰ ਪਾਤਸ਼ਾਹ ਫਿਰ ਆਰਾਮ ਕਰਦੇ ਸੀ। ਫਿਰ ਆ ਦਿਨ ਅੱਜ ਦਾ ਆਇਆ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ ਹਰਿਮੰਦਰ ਸਾਹਿਬ ਦੇ ਵਿੱਚ ਸੋਹਣਾ ਪੀੜ੍ਹਾ ਸਾਹਿਬ ਤਿਆਰ ਕਰਵਾ ਕੇ ਫਿਰ ਆਪ ਸਤਿਗੁਰ ਪਾਤਸ਼ਾਹ ਜੀਆਂ ਨੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਸਾਰੀ ਸੰਗਤ ਨੂੰ ਨਾਲ ਲੈ ਕੇ ਸਤਿਗੁਰੂ ਜੀਆਂ ਦੇ ਪਾਵਨ ਗੁਰਬਾਣੀ ਦੇ ਪ੍ਰਕਾਸ਼ ਕੀਤੇ। ਬਾਬਾ ਬੁੱਢਾ ਜੀਆਂ ਨੂੰ ਵਚਨ ਕੀਤਾ ਹੈ, ਬਾਬਾ ਬੁੱਢਾ ਜੀ ਪ੍ਰਕਾਸ਼ ਕਰੋ, ਵਾਕ ਲਓ। ਫਿਰ ਬਾਬਾ ਬੁੱਢਾ ਜੀ ਨੇ ਪ੍ਰਕਾਸ਼ ਕੀਤੇ ਸਤਿਗੁਰੂ ਜੀਆਂ ਦੇ ਪਾਵਨ ਸਰੂਪ। ਪਹਿਲੀ ਵਾਰੀ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਹਰਿਮੰਦਰ ਸਾਹਿਬ ਦੇ ਵਿੱਚ ਬਾਣੀ ਦਾ ਪ੍ਰਕਾਸ਼ ਹੋਇਆ ਤੇ ਹੁਕਮਨਾਮਾ ਸਾਹਿਬ ਆਇਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਪਾਵਨ ਹੁਕਮਨਾਮਾ ਸਾਹਿਬ ਆਏ, ਸਾਰਿਆਂ ਨੇ ਸਰਵਣ ਕੀਤੇ ਤੇ ਸਤਿਗੁਰੂ ਜੀਆਂ ਨੇ ਫਿਰ ਪਹਿਲੇ ਹੈੱਡ ਗ੍ਰੰਥੀ ਧੰਨ ਬਾਬਾ ਬੁੱਢਾ ਜੀਆਂ ਨੂੰ ਥਾਪਿਆ ਤੇ ਆਪ ਬਾਬਾ ਬੁੱਢਾ ਜੀ ਬਾਣੀ ਪੜ੍ਹਦੇ ਨੇ, ਆਪ ਸਤਿਗੁਰ ਪਾਤਸ਼ਾਹ ਚੌਂਕੜਾ ਮਾਰ ਕੇ ਸਤਿਗੁਰੂ ਜੀ ਪਾਵਨ ਬਾਣੀ ਸਰਵਣ ਕਰਦੇ ਨੇ। ਇਸ ਕਰਕੇ ਭਾਈ ਅੱਜ ਦਾ ਉਹ ਪਾਵਨ ਇਤਿਹਾਸਕ ਦਿਹਾੜਾ ਸਤਿਗੁਰੂ ਜੀਆਂ ਦੇ ਪ੍ਰਕਾਸ਼ ਦਿਹਾੜੇ ਅਸੀਂ ਮਨਾ ਰਹੇ ਹਾਂ। ਪਰ ਮਾਫ ਕਰਿਓ, ਅਸੀਂ ਸਤਿਗੁਰ ਪਾਤਸ਼ਾਹ ਜੀਆਂ ਨੇ ਸਾਡੇ ਵਾਸਤੇ ਬੜੀ ਵੱਡੀ ਕਿਰਪਾ, ਬੜੀ ਵੱਡੀ ਬਖਸ਼ਿਸ਼ ਕੀਤੀ ਸੀ, ਪਰ ਗੁਰਬਾਣੀ ਦਾ ਪ੍ਰਕਾਸ਼ ਕੀਤਾ ਸੀ ਕਿ ਸਾਡੇ ਹਿਰਦਿਆਂ ਦੇ ਵਿੱਚ ਗੁਰਬਾਣੀ ਦਾ ਪ੍ਰਕਾਸ਼ ਹੋਵੇ, ਅਗਿਆਨਤਾ ਦਾ ਹਨੇਰਾ ਦੂਰ ਹੋਵੇ, ਵਿਕਾਰਾਂ ਦਾ ਨਾਸ ਹੋਵੇ। ਪਰ ਪਾਤਸ਼ਾਹ ਕਹਿੰਦੇ ਨੇ, ਜਿਹੜਾ ਭਾਈ ਬਾਣੀ ਪੜ੍ਹੂਗਾ, ਬਾਣੀ ਸੁਣੇਗਾ, ਉਹਦਾ ਉਧਾਰ ਹੋਏਗਾ। ਸੁਣ ਸੁਣ ਜੀਵੈ ਦਾਸ ਤੁਮ, ਬਾਣੀ ਜਨ ਆਖੀ। ਪਾਵਨ ਹੁਕਮ ਅੱਜ ਦੇ ਨੇ। ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਤੇਰੇ ਸੇਵਕ ਤੇਰੀ ਸਿਫਤ ਸਲਾਹ ਦੀ ਜਿਹੜੀ ਬਾਣੀ ਉਚਾਰਦੇ ਨੇ, ਤੇਰਾ ਦਾਸ ਉਸ ਬਾਣੀ ਨੂੰ ਹਰ ਵੇਲੇ ਸੁਣ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ। ਜੀਵਨ ਪ੍ਰਾਪਤ ਕਰਨਾ ਸੀ, ਪਰ ਮਾਫ ਕਰਨਾ ਅੱਜ ਦਾ ਜਿਹੜਾ ਦੌਰ ਚੱਲ ਰਿਹਾ ਹੈ, ਸੁੱਖਣਾ ਸੁੱਖੀਆਂ ਜਾਂਦੀਆਂ ਨੇ ਕੰਮ ਕਰਨ ਵਾਸਤੇ। ਸਾਡਾ ਆਹ ਕੰਮ ਹੋ ਜਵੇ ਜੀ, ਮੈਂ ਅਖੰਡ ਪਾਠ ਸਾਹਿਬ ਕਰਾਵਾਂਗਾ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗਾ। ਪਾਠ ਵੀ ਸਿਰਫ ਅਸੀਂ ਇੱਕ ਜਾਬਤਾ ਪੂਰਾ ਕਰਦੇ ਹਾਂ, ਸੁਣਦਾ ਕੋਈ ਨਹੀਂ ਹੈ। ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਸੀ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਆ ਕੇ ਬੈਠੋ, ਗਾਓ।
ਗਾਉਣ ਗਾ ਨਹੀਂ ਸਕਦੇ ਤਾਂ ਸੁਣੋ, ਸੁਣ ਕੇ ਗੁਰੂ ਦੇ ਬਚਨਾਂ ਨੂੰ ਮੰਨੋ ਤਾਂ ਸਾਡਾ ਪਾਰ ਉਤਾਰਾ ਹੋਵੇਗਾ। ਇਸ ਕਰਕੇ ਅੱਜ ਦੇ ਪਾਵਨ ਬਚਨਾਂ ਰਾਹੀਂ ਸਤਿਗੁਰੂ ਜੀ ਸਮਝਾ ਰਹੇ ਨੇ, ਪ੍ਰਗਟ ਭਈ ਸਭ ਲੋਹ ਮੈਂ ਸੇਵਕ ਕੀ ਰਾਖੀ ਰਹਾਉ। ਪਾਤਸ਼ਾਹ ਕਹਿੰਦੇ ਭਾਈ ਜਿਹੜੇ ਹਰੀ ਦੇ ਪਿਆਰੇ ਉਸ ਅਕਾਲ ਪੁਰਖ ਜੀ ਦੀ ਬਾਣੀ ਨੂੰ ਉਚਾਰਦੇ ਨੇ ਤੇ ਜਿਹੜੇ ਦਾਸ ਬਣ ਕੇ ਬਾਣੀ ਨੂੰ ਹਰ ਵੇਲੇ ਸੁਣਦੇ ਨੇ, ਆਤਮਿਕ ਜੀਵਨ ਪ੍ਰਾਪਤ ਕਰਦੇ ਨੇ, ਫਿਰ ਇਸ ਤਰ੍ਹਾਂ ਵਿਕਾਰਾਂ ਤੋਂ ਸਤਿਗੁਰੂ ਜੀ ਕਹਿੰਦੇ ਬਾਣੀ ਬਚਾ ਲੈਂਦੀ ਹੈ। ਇਸ ਤਰ੍ਹਾਂ ਫਿਰ ਸੇਵਕ ਦੀ ਤੂੰ ਪਾਤਸ਼ਾਹ ਜੀ ਰੱਖਿਆ ਕਰਦਾ, ਇੱਜ਼ਤ ਰੱਖਦਾ ਹੈ, ਫਿਰ ਉਹ ਸਾਰੇ ਸੰਸਾਰ ਵਿੱਚ ਉੱਘੜ ਪੈਂਦੀ ਹੈ। ਸਾਰੇ ਸੰਸਾਰ ਦੇ ਵਿੱਚ ਉਹ ਸੇਵਕ ਦੀ ਉਸਤਤ ਵਡਿਆਈ ਹੁੰਦੀ ਹੈ। ਰਹਾਉ ਅਗਨ ਸਾਗਰ ਤੇ ਕਾਂਢਿਆ ਪ੍ਰਭ ਜਲਨ ਬੁਝਾਈ। ਹੇ ਭਾਈ ਜੀ, ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰ ਲਿਆ ਹੈ, ਪਰਮਾਤਮਾ ਨੇ ਆਪ ਫਿਰ ਉਸ ਨੂੰ ਵਿਕਾਰਾਂ ਦੀ ਅੱਗ ਦੇ ਸਮੁੰਦਰ ਵਿੱਚੋਂ ਕੱਢ ਲਿਆ ਹੈ। ਪਰਮਾਤਮਾ ਨੇ ਆਪ ਫਿਰ ਉਸ ਦੇ ਅੰਦਰੋਂ ਵਿਕਾਰਾਂ ਦੀ ਸੜਨ ਸ਼ਾਂਤ ਕਰ ਦਿੱਤੀ ਹੈ। ਜਿਹਨੇ ਭਾਈ ਗੁਰਬਾਣੀ ਨੂੰ ਸੁਣ ਲਿਆ ਹੈ, ਗੁਰਬਾਣੀ ਨੂੰ ਪੜ੍ਹ ਲਿਆ ਹੈ। ਅੰਮ੍ਰਿਤ ਨਾਮ ਜਲ ਸੰਚਿਆ ਗੁਰ ਭਏ ਸਹਾਈ। ਸਤਿਗੁਰੂ ਜੀ ਨੇ ਉਸ ਸੇਵਕ ਦੀ ਫਿਰ ਸਹਾਇਤਾ ਕੀਤੀ ਹੈ। ਉਸ ਦੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਰੂਪੀ ਜਲ ਛਿੜਕਿਆ ਹੈ, ਜਿਹੜੇ ਭਾਈ ਬਾਣੀ ਪੜ੍ਹਦੇ ਨੇ, ਸੁਣਦੇ ਹਨ। ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਸੁਣ ਕੇ ਆਤਮਿਕ ਜੀਵਨ ਲੱਭ ਲਿਆ ਹੈ, ਉਸਨੇ ਭਾਈ ਫਿਰ ਆਪਣੇ ਜਨਮ ਮਰਨ ਦੇ ਗੇੜ ਦਾ ਦੁੱਖ ਕੱਟ ਲਿਆ। ਉਸਨੇ ਉਹ ਆਤਮਿਕ ਟਿਕਾਣਾ ਲੱਭ ਲਿਆ ਜਿੱਥੇ ਸੁੱਖ ਹੀ ਸੁੱਖ ਹੈ। ਕਾਟੀ ਸਿਲਕ ਭ੍ਰਮ ਮੋਹ ਕੀ ਆਪਣੇ ਪ੍ਰਭ ਭਾਇਆ। ਤੇ ਉਸਨੇ ਭਾਈ ਆਪਣੇ ਅੰਦਰੋਂ ਭਟਕਣਾ ਦੀ ਮੋਹ ਦੀ ਫਾਹੀ ਕੱਟ ਲਈ ਹੈ, ਵਿਕਾਰਾਂ ਦੀ ਫਾਹੀ ਕੱਟ ਲਈ ਹੈ। ਉਹ ਸੇਵਕ ਆਪਣੇ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਪਿਆ ਹੈ। ਮਤ ਕੋਈ ਜਾਣਹੁ ਅਵਰ ਕਛ ਸਭ ਪ੍ਰਭ ਕੈ ਹਾਥ। ਹੇ ਭਾਈ, ਕਿਤੇ ਇਹ ਨਾ ਸਮਝ ਲੈਣਾ ਕਿ ਇਹੋ ਜਿਹਾ ਆਤਮਿਕ ਆਨੰਦ ਮਾਣਨ ਵਾਸਤੇ ਅਸੀਂ ਜੀਵਾਂ ਦਾ ਕੋਈ ਹੋਰ ਚਾਰਾ ਚੱਲ ਸਕਦਾ ਹੈ। ਪਾਤਸ਼ਾਹ ਜੀ ਕਹਿੰਦੇ ਹੋਰ ਕੋਈ ਚਾਰਾ ਨਹੀਂ ਚੱਲਣਾ, ਜਿੰਨੇ ਮਰਜ਼ੀ ਕਰਮ ਧਰਮ ਪਖੰਡ ਜੋ ਦੀਸੈ ਤੈਨੂੰ ਜਮ ਜਗ ਆਪਣੀ ਲੂਟੈ। ਪਾਤਸ਼ਾਹ ਕਹਿੰਦੇ ਹੋਰ ਕੋਈ ਚਾਰੇ ਕਰੇਗਾ ਤੈਨੂੰ ਆਤਮਿਕ ਆਨੰਦ ਮਿਲਣਾ ਹੀ ਨਹੀਂ ਹੈ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ।
ਗਾਲੀ ਹੋਛੀਆਂ, ਸਾਰੀਆਂ ਗੱਲਾਂ ਹੋਛੀਆਂ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਹੋਰ ਕੋਈ ਟਿਕਾਣਾ ਨਾ ਸਮਝੀ, ਹੋਰ ਕੋਈ ਚਾਰਾ ਤੇਰਾ ਚੱਲ ਨਹੀਂ ਸਕਦਾ। ਯਕੀਨ ਨਾਲ ਜਾਣੀ ਕਿ ਹਰੇਕ ਜੁਗਤ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖੀ ਹੈ। ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਹੇ ਨਾਨਕ, ਉਹੀ ਸੇਵਕ ਸਾਰੇ ਸੁੱਖ ਪ੍ਰਾਪਤ ਕਰਦਾ ਹੈ ਜੋ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦਾ ਹੈ, ਜੋ ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਰਹਿੰਦਾ ਹੈ ਤੇ ਸੰਤ ਜਨਾਂ ਦੇ ਨਾਲ ਰਹਿੰਦਾ ਹੈ, ਗੁਰੂ ਦੇ ਨਾਲ ਰਹਿੰਦਾ ਹੈ, ਉਹਨੂੰ ਹੀ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਇਸ ਕਰਕੇ ਭਾਈ ਸਤਿਗੁਰਾਂ ਨੇ ਕਿਰਪਾ ਕੀਤੀ ਸਾਡੇ ਤੇ, ਸਤਿਗੁਰੂ ਜੀਆਂ ਦੇ ਪਹਿਲੇ ਪ੍ਰਕਾਸ਼ ਦਿਹਾੜੇ ਮਨਾਏ ਨੇ। ਸੋ ਆਓ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰੀਏ, ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਸਾਡੇ ਹਿਰਦਿਆਂ ਦੇ ਵਿੱਚ ਵੀ ਪਾਵਨ ਬਾਣੀ ਦਾ ਪ੍ਰਕਾਸ਼, ਨਾਮ ਦਾ ਪ੍ਰਕਾਸ਼ ਕਰਕੇ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦੇ ਹੋਏ ਵਿਕਾਰਾਂ ਦਾ ਨਾਸ਼ ਕਰਕੇ ਸਾਨੂੰ ਸਤਿਗੁਰੂ ਜੀ ਆਪਣੇ ਚਰਨਾਂ ਨਾਲ ਜੋੜਨ, ਨਾਮ ਦੀਆਂ ਦਾਤਾਂ ਬਖਸ਼ ਕੇ ਨਿਵਾਜਣ।